ਨੇ ਪੈਸੇ ਇਕੱਠੇ ਕਰਕੇ ਇਹ ਸਾਰੇ ਦਾ ਸਾਰਾ ਸਿਸਟਮ ਲਾਤਾ ਕਿ ਜਿੰਨੇ ਵੀ ਪੁਆਇੰਟ ਨੇ ਸਾਰੇ ਬੰਦ ਕਰ ਦਈਏ, ਪਾਣੀ ਆਉਣ ਵਾਲੇ। ਬਾਕੀ ਹੈਪੀ ਜੀ ਨੇ ਸੀਟੀਓ ਸਾਹਿਬ ਨੂੰ ਬੁਲਾਇਆ, ਹੋਰ ਬਾਕੀ ਬੰਦੇ ਆਏ ਗਵਰਨਮੈਂਟ ਦੇ, ਉਹਨਾਂ ਨੇ ਕਮਿਟ ਕੀਤੀ ਹੈ ਕਿ ਸਾਰੇ ਦਾ ਸਾਰਾ ਨਾਲਾ ਜਿਹੜਾ ਕੱਢ ਦਿਆਂਗੇ ਕੱਲ। ਕਮਿਟਮੈਂਟ ਹੈ ਕਿ ਪਾਣੀ ਦੀ ਕੋਈ ਪਰੇਸ਼ਾਨੀ ਨਹੀਂ ਆਏਗੀ। Thank you sir. Happy ਭਈਆ ਜਿੰਦਾਬਾਦ, ਹੈਪੀ ਭਈਆ ਜਿੰਦਾਬਾਦ।
ਠੀਕ ਹੈ ਸਰ। ਸਵੇਰੇ ਸਰ ਹੋ ਜਾਏਗਾ।
ਉਹ ਬਣਾ ਕੇ ਉਸੇ ਮੁੰਡੇ ਨੂੰ ਪਾਣੀ ਹੈ ਨਾ, ਨਹੀਂ ਤੇ ਮੈਂ ਪਾਣੀ ਹੈ ਵੀਡੀਓ ਬਣਾਉਣ ਤੇ ਮੈਂ ਕਿਹਾ ਪਾਪਾ ਨੂੰ ਬਣਾ ਕੇ ਮੁੰਡੇ ਨੂੰ ਪਾਣੀ ਹੈ ਨਾ ਵੀਡੀਓ। ਮੈਂ ਕਿਹਾ ਨਹੀਂ ਤੇ ਮੈਂ ਬਣਾਉਣ ਲੱਗੀ।
ये नाली की हालत है हमारी। ये आके सारा हमारे गेट के सामने पानी। जीवन नगर में नाली सारा गंद ब्लॉक हुई थी के सामने आ जाता है। हमने तुरंत हैप्पी भैया जी को कॉल किया और उन्होंने टीम भेज दी सफाई के लिए। अभी ये लगे हुए हैं नाली को ब्लॉकेज जो है इसको हटाने के लिए। Thanks to mister mister Happy भैया जी, आपने क्विक एक्शन लिया। बहुत बहुत धन्यवाद आपका।
ਮੈਂ ਹੁਣ ਲੈ ਕੇ ਆ ਰਿਹਾ ਨਾ।
ਜੀ ਜੀ, ਕੀ ਕਰਨਾ ਹੈ?
ਇਹ ਮੈਂ ਸਰ ਇਹਨੂੰ ਸ਼ਟਰਿੰਗ ਕਰਾ ਕੇ ਨਾ ਇਹਨੂੰ ਬੰਦ ਕਰਾ ਰਿਹਾ, ਤੇ ਪਾਣੀ ਬਾਹਰ ਆਉਂਦਾ ਇਸ ਤਰ੍ਹਾਂ, ਤੇ ਪਾਣੀ ਬਾਹਰ ਆਇਆ ਤੇ ਮੈਂ ਆਪਣੇ ਖਰਚੇ ਕਰਾ ਰਿਹਾ ਸਾਰਾ, ਆਪਣੇ ਖਰਚੇ ਕਰਾ ਰਿਹਾ।
रिंकू प्रधान का क्या इशू है? हाँ रिंकू जी, गुड मॉर्निंग। रिंकू जी, क्या हाल है? हुक्म है। ਗੱਡੀ ਮੈਨੂੰ ਪਤਾ ਵੀ ਕਿ ਦੇਖੋ ਜੀ, ਅਵੇਲੇਬਿਲਟੀ ਅੱਜ ਦਾ ਦਿਨ ਕਾਈਂਡਲੀ ਅਗਰ ਕੁਝ ਹੋ ਸਕਦਾ ਰਿਕੁਐਸਟ ਹੈ।
ਇਹ ਅਸੀਂ ਬ੍ਰਿਜ ਕੀ ਕਰ ਰਹੇ ਹਾਂ, ਇਹ ਅਸੀਂ ਇੱਥੋਂ ਬੰਦ ਕਰਾ ਰਹੇ ਹਾਂ।
ਅੱਛਾ ਅੱਛਾ, ਕੋਈ ਗੱਲ ਨਹੀਂ। ਮੈਨੂੰ ਮੈਨੂੰ ਸਿਰਫ
ਇਹ ਅਸੀਂ ਇੱਥੋਂ ਬੰਦ ਕਰਾ ਰਹੇ
ਆ ਜਿਹੜਾ ਜਿਹੜੀ ਤੂੰ ਨਿਕਲ ਕੇ ਬਿੱਲੂ ਕੋ ਕੀਆ ਨਾ ਫੋਨ।
ਹਾਂ। ਚਾਰ ਵਜੇ ਮਿਲ ਕੇ ਆਪਣੀ ਕਲੈਕਸ਼ਨ ਕੀਤੀ ਹੈ ਤੇ ਉਹਦੇ ਨਾਲ ਕੰਮ ਕਰਾ ਰਹੇ ਆ ਸਾਰਾ।
ਹਾਂ ਹਾਂ ਠੀਕ ਠੀਕ।
ਇਹ ਭਈਆ ਇਹਨਾਂ ਨੇ ਕਰਾਉਣਾ
ਇਹ ਸਭ ਬੰਦ ਹਾਂ ਇਹਨਾਂ ਨੇ ਇਹਦੇ ਬਰਾਬਰ ਸਰ। ਇਹ ਅਸੀਂ ਜਿਹੜਾ ਨਾ ਇਸ ਦੇ ਲੈਵਲ ਤੇ ਇੱਥੇ ਬੰਦ ਕਰਾ ਰਹੇ ਹਾਂ ਦੁਬਾਰਾ।
ਜੀ ਜੀ।
ਇੱਥੋਂ ਪਾਣੀ ਜਿਹੜਾ ਬਾਹਰ ਆਉਂਦਾ, ਇਹ ਪਾਣੀ ਨਹੀਂ ਆਏਗਾ।
ਪਾਣੀ ਬਾਹਰ ਪਾਣੀ ਠੀਕ ਹੈ।
ਇੱਕ ਅਸੀਂ ਉੱਥੋਂ ਬੰਦ ਕਰਾ ਰਹੇ ਹਾਂ ਉਹ। ਇਹ we have done collection of our own. ਤੇ ਅਸੀਂ ਆਪਣੇ ਪੈਸੇ ਪਾ ਕੇ ਨਾ ਸਾਰੇ ਮਹੱਲੇ ਵਾਲਿਆਂ ਨੇ ਇਧਰੋਂ ਬੰਦ ਕਰਾ ਦਿਆਂਗੇ ਸਰ।
ਜੀ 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 ਜੀ।
ਇਹ ਇੱਥੋਂ ਹੀ ਕਰਕੇ ਨਾ ਇਹਨੂੰ ਬੰਦ ਕਰਾ ਦਿਆਂਗੇ ਦੁਬਾਰਾ। ਇਹ ਪਾਣੀ ਜਦ ਬਾਹਰ ਆਉਂਦਾ, ਇੱਥੋਂ ਜਾਂਦਾ ਪਾਣੀ ਅੰਦਰ।
ਬਸ ਠੀਕ ਹੈ।
ਇਹ ਇਸ਼ੂ ਹੈ ਸਰ। ਦੇਖੋ ਨਾ ਸਰ, ਪਾਣੀ ਕਿੱਥੇ ਟੱਚ ਕਰਦਾ। ਇਹ ਦੇਖੋ, ਪਾਣੀ ਕਿੱਥੇ ਟੱਚ ਕਰਦਾ।
ਭਈਆ ਇੱਥੋਂ ਜਾਂਦਾ ਹੈ।
ਪਾਣੀ ਮਤਲਬ ਯਾਤਰੇ ਪਾਣੀ ਜਾਂਦਾ, ਯਾਤਰੇ ਦੇ ਯਾਤਰੇ ਪਾਣੀ।
ਹਾਂਜੀ,
ਉਹਨਾਂ ਨੇ ਵਾਲ ਦੇ ਦਿੱਤੀ, ਪਾਣੀ ਇੱਧਰ ਵੀ ਆਉਂਦਾ ਨਾ, ਇਹਨਾਂ ਨੇ ਕਿੰਨੀ ਕਿੰਨੀ ਵਾਲ ਦੇ ਦਿੱਤੀ ਦੀਵਾਰ ਦੇ ਉੱਤੇ।
ਹਾਂ,
ਮੈਂ ਹੁਣ ਲੈ ਕੇ ਆ ਰਿਹਾ ਨਾ।
ਜਿਹੜਾ ਸਾਰਾ ਪਾਣੀ ਤੇ ਇਹਨਾਂ ਨੇ ਲੋਹੇ ਦੇ ਐਂਗਲ ਲਾਉਣੇ, ਲੋਹੇ ਦੇ ਐਂਗਲ ਲਾਏ, ਫਿਰ ਉਹਨਾਂ ਵਾਲ ਦੇ
ਨਹੀਂ, ਉਹ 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 ਲੱਗਣ ਨਹੀਂ ਦੇਣੇ ਮੈਂ ਇਸ ਵਾਰ ਨਹੀਂ ਲੱਗਣ ਦੇਣੇ, ਕਿਉਂਕਿ ਪਾਣੀ ਜਦੋਂ ਤੁਸੀਂ ਬਲਾਕ ਕਰੋਗੇ ਤਾਂ ਪਾਣੀ ਦੇਖੋ ਵਾਪਸ ਜਾਏਗਾ ਨਾ, ਉਹ ਲੱਗਣ ਨਹੀਂ ਦੇਣਾ।
ਸਰ ਉਹਦੇ ਨਾਲਾ ਤੁਹਾਨੂੰ ਪਤਾ ਬਹੁਤ ਗਹਿਰਾ ਹੋਣਾ ਹੈ, ਪੂਰਾ ਫਰਸ਼ ਹੋਏਦਾ, ਪਰ ਜੇਸੀਬੀ ਅੰਦਰ ਆ ਨਹੀਂ ਸਕਦੀ।
ਕਿਉਂਕਿ ਕਿਸ ਤਰ੍ਹਾਂ ਇਹਨਾਂ ਨੇ ਐਨਕਰੋਚਮੈਂਟਾਂ ਕੀਤੀਆਂ ਹੋਈਆਂ।
ਇਨਕਰੋਚਮੈਂਟ ਹੋਈ ਹੈ ਸਭ ਇੱਕ ਦੁਕਾਨ ਦੀ, ਪਰ ਉਹ
ਹਾਂ,
ਉਹ ਮੇਰਾ ਕੰਮ ਹੈ ਕਢਾਉਣਾ,
ਕਦਾਵਰ ਲੀਡਰ ਹੈ।
ਕਿਸਾਨ ਦਾ ਮਸਲਾ ਨਾ ਹੋਏ।
ਕਿਉਂ ਜੀ, ਗਵਰਨਮੈਂਟ ਨੇ ਕਰਨਾ ਹੀ ਕੁਝ ਨਹੀਂ।
ਅੱਜ ਅੱਜ ਤੁਸੀਂ ਦੇਖੋ ਜੀ, ਬਰਸਾਤ ਦਾ ਮੌਸਮ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ ਤੇ ਅਸੀਂ ਪਹਿਲੇ ਵੀ ਤੁਹਾਨੂੰ ਦੱਸਿਆ ਕਿ ਬਰਸਾਤ ਦੇ ਮੌਸਮ ਦੇ ਵਿੱਚ ਇਹ ਜੀਵਨ ਨਗਰ ਦਾ ਜਿਹੜਾ ਨਾਲਾ ਹੈ, ਇਹ ਜਿਹੜੇ ਆਪਣੇ ਉਫਾਨ ਤੇ ਆਂਦਾ ਹੈ, ਫਿਰ ਇਹ ਬਰਬਾਦੀ ਤੇ ਤਬਾਹੀ ਕਰਦਾ ਹੈ। ਤੇ ਪਿਛਲੇ ਕਈ ਸਾਲਾਂ ਤੋਂ ਇਸ ਨਾਲੇ ਦੀ ਵਜ੍ਹਾ ਨਾਲ ਸਾਡੇ ਜੀਵਨ ਨਗਰ ਵਾਸੀਆਂ ਦਾ ਬੜਾ ਨੁਕਸਾਨ ਹੋਇਆ ਹੈ। ਤੇ ਇਸ ਵਾਰ ਅਸੀਂ ਸਾਰਿਆਂ ਨੇ ਕਲੈਕਟਿਵਲੀ ਇਹ ਡਿਸੀਜਨ ਲਿਆ ਕਿ ਕਈ ਐਸਾ ਕੰਮ ਕਰੀਏ ਕਿ ਇਸ ਵਾਰ ਜਿਹੜਾ ਪਾਣੀ ਜਿਹੜਾ ਲੋਕਾਂ ਦੇ ਘਰਾਂ 'ਚ ਨਾ ਪੁੱਜੇ। ਉਹ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਸਾਡੀ ਮਦਦ ਕਰਦੇ ਹੋਏ ਸਾਨੂੰ ਟੈਂਪਰੇਰੀ ਜਿਹੜਾ ਸੋਲੂਸ਼ਨ ਦਿੱਤਾ, ਉੱਥੇ ਨਾਲੇ ਉੱਪਰ ਜਿਹੜੇ ਬੈਰੀਕੇਡਿੰਗ ਕਰਕੇ ਤੇ ਪਾਣੀ ਦੀ ਰੋਕਥਾਮ ਲਾਈ ਹੈ, ਅਸੀਂ ਉਹਨਾਂ ਦਾ ਆਭਾਰ ਪ੍ਰਗਟ ਕਰਦੇ ਹਾਂ। ਤੇ ਅੱਜ ਮਹੱਲਾ ਵਾਸੀਆਂ ਨੇ ਮਿਲ ਕੇ ਇਹ ਆਪਣੀ ਕਲੈਕਸ਼ਨ ਉੱਪਰ ਇਹ ਜਿਹੜੇ ਵੀਕ ਪੁਆਇੰਟਸ ਹਨ ਜਿੱਥੋਂ ਪਾਣੀ ਅੰਦਰ ਆਂਦਾ ਹੈ, ਤੇ ਅਸੀਂ ਬਜਰੀ, ਰੇਤ, ਸੀਮਟ ਇਹ ਸਭ ਆਪਣੇ ਆਪਣੇ ਪੈਸਿਆਂ ਨਾਲ ਇੱਥੇ ਇਕੱਠਾ ਕੀਤਾ ਸੋ that ਅਸੀਂ ਇੱਥੇ ਬਾ- ਦੀਵਾਰ ਲਾ ਦਈਏ, ਇੱਕ ਉਸ ਕੋਨੇ ਤੇ ਦੀਵਾਰ ਲਾ ਦਈਏ ਜਿਹੜੀ ਪਾਣੀ ਦਾ ਜਿਹੜਾ ਹੈ, ਇਹ ਦਬਾਅ ਜਿਹੜਾ ਬਾਹਰ ਆਂਦਾ ਇਹਨੂੰ ਬੰਦ ਕਰੀਏ ਤਾਂ ਕਿ ਲੋਕਾਂ ਦੇ ਘਰ ਜਿਹੜਾ ਪਾਣੀ ਨਾ ਪੁੱਜੇ ਔਰ ਜਿਹੜਾ ਨੁਕਸਾਨ ਨਾ ਹੋਏ। ਤੇ ਮੈਂ ਮਹੱਲਾ ਵਾਸੀਆਂ ਦੇ ਤਰਫੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ, ਖਾਸ ਕਰਕੇ ਮਿਊਨਿਸਪਲ ਕਮਿਸ਼ਨਰ ਦਿਵਿਆਂਸ਼ ਯਾਦਵ ਸਾਹਿਬ ਦਾ, ਉਹਨਾਂ ਦੀ ਟੀਮ ਦਾ, ਸੀਟੀਓ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ ਕਿ ਜਦੋਂ ਵੀ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹ ਸਾਡੇ ਪਾਸ ਪੁੱਜਦੇ ਨੇ ਔਰ ਲੋਕਾਂ ਦੀ ਸਮੱਸਿਆ ਸੁਣ ਕੇ ਉਹਦਾ ਐਕਸ਼ਨ ਲੈਂਦੇ ਨੇ। ਅੱਜ ਸੀਟੀਓ ਸਾਹਿਬ ਪਰਸਨਲੀ ਆਏ ਸੀ ਔਰ ਉਹਨਾਂ ਨੇ ਪ੍ਰੋਮਿਸ ਕੀਤਾ ਕਿ ਕੱਲ ਸਵੇਰੇ ਲੇਬਰ ਲੱਗ ਜਾਏਗੀ ਨਾਲਾ ਗੈਂਗ ਦੀ, ਜਿਹੜੀ ਨਾਲੇ ਦੀ ਸਫਾਈ ਕਰੇਗੀ ਮੈਨੂਅਲੀ, ਕਿਉਂਕਿ ਜੇਸੀਬੀ ਨਾਲੇ ਵਿੱਚ ਨਹੀਂ ਆ ਸਕਦੀ। ਔਰ ਕੱਲ ਇਹ ਸਫਾਈ ਹੋਣ ਤੋਂ ਬਾਅਦ ਇਹ ਇਸ ਪਾਸੇ ਵੀ ਨਾਲੇ ਦੀ ਸਫਾਈ ਹੋਏਗੀ ਔਰ ਜਿੰਨੇ ਵੀ ਨਾਲੇ ਕਨੈਕਟਡ ਹਨ, ਇਹ ਸਾਰੀ ਸਫਾਈ ਹੋ ਕੇ ਜਿਹੜੀ ਜੀਵਨ ਨਗਰ ਦੇ ਲੋਕਾਂ ਨੂੰ ਰਾਹਤ ਮਿਲੇਗੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਇਹ ਸਾਰਾ ਬੰਦੋਬਸਤ ਜਿਹੜਾ ਮਹੱਲਾ ਨਿਵਾਸੀਆਂ ਨੇ ਪੈਸੇ ਇਕੱਠੇ ਕਰਕੇ ਇਹ ਸਾਰੇ ਦਾ ਸਾਰਾ ਸਿਸਟਮ ਲਾਤਾ ਕਿ ਜਿੰਨੇ ਵੀ ਪੁਆਇੰਟ ਨੇ ਸਾਰੇ ਬੰਦ ਕਰ ਦਈਏ ਪਾਣੀ ਆਉਣ ਵਾਲੇ। ਬਾਕੀ ਹੈਪੀ ਜੀ ਨੇ ਸੀਟੀਓ ਸਾਹਿਬ ਨੂੰ ਬੁਲਾਇਆ, ਹੋਰ ਬਾਕੀ ਬੰਦੇ ਆਏ ਗਵਰਨਮੈਂਟ ਦੇ, ਉਹਨਾਂ ਨੇ ਕਮਿਟ ਕੀਤੀ ਹੈ ਕਿ ਸਾਰੇ ਦਾ ਸਾਰਾ ਨਾਲਾ ਜਿਹੜਾ ਕੱਢ ਦਿਆਂਗੇ ਕੱਲ, ਕਮਿਟਮੈਂਟ ਹੈ ਕਿ ਪਾਣੀ ਦੀ ਕੋਈ ਪਰੇਸ਼ਾਨੀ ਨਹੀਂ ਆਏਗੀ।
Thank you sir. Happy ਭਈਆ ਜਿੰਦਾਬਾਦ, ਹੈਪੀ ਭਈਆ ਜਿੰਦਾਬਾਦ।